ਅਜੀ ਬਾਬਾ ਜੀ ਜੋ ਬੋਲੇ ਸੋ ਨਿਰਬੇ ਭਗਵਾਨ ਵਾਲ ਕੀ ਮਹਾਰਾਏ ਕੀਜੇ ਸ੍ਰੀ ਸ੍ਰੀ 108 ਸਤਿਗੁਰ ਗਿਆਨ ਆਤਮਾਹਾਰਾਏ ਕੀਜੇ ਲਗਾਤਾਰ ਜਿਹੜੀ ਪੰਜਾਬ ਦੇ ਜਿਹੜਾ ਗੈਂਗਵਾਰ ਦਾ ਜਿਹੜਾ ਕਲਚਰ ਹੈ ਇਹਨਾ ਵੱਧ ਚੁੱਕਿਆ ਹੈ ਕਿ ਜ਼ਰੂਰੀ ਹੈ ਆਮ ਆਦਮੀ ਦੀ ਸਰਕਾਰ ਬਣੀ ਹੈ ਜਿੰਨਾ ਵੱਲੋਂ ਇਸ ਕਰਕੇ ਪੰਜਾਬ ਦੇ ਅੰਦਰ ਸਰਕਾਰ ਬਣਾਈ ਗਈ ਸੀ ਕਿ ਸਾਡੇ ਉਲੜਾ ਪੂਰਨ ਤੌਰ ਤੇ ਨਸ਼ਾ ਤੇ ਗੈਂਗਸਟਰ ਵਾਲ ਪੰਜਾਬ ਚ ਖਤਮ ਕਰ ਦਿੱਤਾ ਜਾਵੇਗਾ ਪਰ ਆਪਾਂ ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਨੂੰ ਪਤਾ ਹੈ ਕਿ ਆਏ ਦਿਨ ਨਵੀਂ ਤੋਂ ਨਵੀਂ ਗੈਂਗਸਟਰਾਂ ਵੱਲੋਂ ਜਿਹੜੀ घटना ਘਟ ਗਈ ਜਾਂਦੀ ਹੈ ਜਿਸ ਦਿਨ ਮਾਨ ਜੋ گورنر ਸਾਹਿਬ ਵੀ ਇੱਥੇ ਦੌਰੇ ਤੇ ਪਹੁੰਚੇ ਸਨ ਬਾਰਡਰ ਏਰੀਆ ਦਾ ਨਾਲ ਦੁਆਰਾ ਕੀਤਾ ਗਿਆ ਦਿਹਾਤੀ ਏਰੀਆ ਦਾ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਪੰਜਾਬ ਦੇ ਅੰਦਰ ਜਿਹੜੀ ਕਾਨੂੰਨ ਵਿਵਸਥਾ ਹੈ ਈ ਬਿਲਕੁਲ ਜ਼ੀਰੋ ਟ੍ਰੋਲ ਤੇ ਚੋ ਚੁੱਕੀ ਹੈ ਕਿਉਂਕਿ ਜਿਸ ਦਿਨ ਉਹ ਇੱਥੇ ਪਹੁੰਚੇ ਸਨ ਉਸ ਦਿਨ ਵੀ ਬਟਾਲੇ ਵਿੱਚ ਦੋ ਜਿਹੜੀਆਂ ਵਾਰਦਾਤਾਂ ਹੋਈਆਂ ਸਨ ਗੈਂਗਸਟਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਇੱਥੇ ਵੀ ਜਿਹੜਾ ਇਸ ਤਰ੍ਹਾਂ ਹੀ ਇੱਕ ਮਾਮਲਾ ਪਿੰਡ ਮਹਿਲਾਂ ਵਾਲਾ ਤਹਿਸੀਲ ਆਈ ਨਾਲਾ ਜ਼ਿਲ੍ਹਾ ਅਮਰਸਾ ਦਾ ਸਾਹਮਣੇ ਆਇਆ ਜਿੱਥੇ ਰਾਜਵੀਰ ਤੇ ਆਰੇ ਨਾਮ ਦੇ ਦੋ ਨੌਜਵਾਨਾਂ ਨੂੰ ਉਹਨਾਂ ਨੂੰ ਪਹਿਲੇ ਦਾਤਰਾ ਨਾਲ ਚੰਗੀ ਨਾਲ ਉਹਨਾਂ ਨੂੰ ਮਾਰ ਦੇਣ ਦੀ ਨੀਅਤ ਨਾਲ ਮਾਰ ਦਿੱਤਾ ਗਿਆ ਅਤੇ ਜਦੋਂ ਮਾਂ ਜੋ ਐਸਐਚਓ ਸਾਹਿਬ ਨੂੰ ਇਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਤਾਂ ਉਹਨਾਂ ਵੱਲੋਂ ਇਹ ਕਹਾ ਕਿ ਚਲੋਈ ਕੋਈ ਗੱਲ ਨਹੀਂ ਤੁਸੀਂ ਪਹਿਲਾਂ ਲਾਇਕ ਕਰੋ ਬਾਅਦ ਵਿੱਚ ਦੇਖਦੇ ਹਾਂ ਅੱਜ ਜਿਹੜਾ ਇਸ ਟਾਈਮ ਤੇ ਤੁਸੀਂ ਟਾਈਮ ਦੇਖ ਸਕਦੇ ਹੋ ਕਿ 12 ਵਜੇ ਨੂੰ ਆ ਗਏ ਨੇ ਕੋਈ ਵੀ ਪ੍ਰਸ਼ਾਸਨ ਦਾ ਉੱਚ ਅਧਿਕਾਰੀ ਇੱਥੇ ਅੱਜ ਤੱਕ ਜਿਹੜਾ ਨਹੀਂ ਪਹੁੰਚਾ ਗਰੀਬ ਪਰਿਵਾਰ ਜਿਹੜਾ ਹੈ ਮਜ਼ਦੂਰੀ ਕਰਕੇ ਰੇੜੇ ਕੋੜੇ ਕਰਕੇ ਮਜ਼ਦੂਰੀਆਂ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਉਹਨਾਂ ਦੇ ਬੱਚੇ ਜਿਹੜਾ ਹਸਪਤਾਲ ਦੇ ਵਿੱਚ ਰੋਲ ਰਹੇ ਨੇ ਪਰ ਪੁਲਿਸ ਪ੍ਰਸ਼ਾਸਨੋਂ ਦੇਖ ਸਾਡੇ ਨੌਜਵਾਨਾਂ ਦਾ ਕਿਸ ਤਰ੍ਹਾਂ ਦਾ ਹਾਲਾਤ ਹੋਇਆ ਮੈਂ ਸੋਚਦਾ ਸ਼ਹਿਰ ਹੋ ਸਦਾ ਇਹਨਾਂ ਨੂੰ ਵੀ ਪੰਜਾਬ ਪੁਲਿਸ ਦਾ ਤੇ ਰਾਜਨੀਤਿਕ ਲੋਕਾਂ ਦੀ ਸ਼ਹਿ ਤਾਂ ਹੀ ਇੰਨੀਆਂ-ਨੀਆਂ ਵੱਡੀਆਂ ਵਾਰਦਾਤਾਂ ਸ਼ਰਿਆਮ ਹੋ ਜਾਂਦੀਆਂ ਨੇ ਤੇ ਪੁਲਿਸ ਬਾਅਦ ਵਿੱਚ ਕਹਿੰਦੀ ਨਹੀਂ ਜੀ ਅਸੀਂ ਜੀ ਕੋਈ ਕਾਰਵਾਈ ਕਰਾਂ ਕਰ ਕਾਰਵਾਈ ਹੋਊਗੀ ਕਿ ਕਦੋਂ ਇਹ ਗਰੀਬ ਲੋਕ ਜਾਨ ਤੇ ਜਾਨ ਕਿੱਥੇ ਜੇ ਦਾ ਮਤਲਬ ਜਿਵੇਂ ਗਵਰਨਰ ਸਾਹਿਬ ਜਿਹੜੇ ਕੋਈ ਦਿਨ ਪਹਿਲਾਂ ਜਿਹੜੇ ਪੱਤਰਕਾਰ ਜਿਹੜੇ ਬਾਈਟ ਦੇ ਕੇ ਗਏ ਸੀ ਉਹਦਾ ਬਿਲਕੁਲ ਸਹੀ ਅਸਰ ਦੇਖਣ ਨੂੰ ਮਿਲ ਰਿਹਾ ਹੈ ਕਿ ਪੰਜਾਬ ਜਿਹੜੇ ਕਾਨੂੰਨ ਵਿਵਸਥਾ ਖਰਾਬ ਹੈ ਜੇਕਰ ਸ਼ੇਰ ਸਿੰਘ ਜਿਹੜਾ ਕੀ ਸਾਡਾ ਸੇਵਾਦਾਰ ਡੇਰੇ ਦਾ ਉਸ ਦੇ ਨੌਜਵਾਨ ਜਿਹੜਾ ਰਾਜਵੀਰ ਸਿੰਘ ਉਸ ਦੇ ਲੜਕੇ ਨੂੰ ਜਿੰਨਾ ਬਲਿਵਾਰਦਤ ਕੀਤੀ ਗਈ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਸੱਤਾ ਦੇ ਨਾਲ ਅੰਦਰ ਅੰਦਰ ਜਿਹੜਾ ਵਾਲਮੀਕ ਸਮਾਜ ਦੀਆਂ ਸਾਰੀਆਂ ਸੱਥੇ ਬੰਦੀਆਂ ਨਾਲ ਜਿਹੜਾ ਤਿੱਖਾ ਸੰਘਰਸ਼ ਕੀਤਾ ਹੈਗਾ ਤੇ ਮਾਂ ਜੋ ਆਈਜੀ ਬਾਡ ਰੇਂਜ ਦਾ ਜਿਹੜਾ ਦਫ਼ਤਰ ਦਾ ਘਰਾਵ ਕੀਤਾ ਹੈਗਾ ਕਿਉਂਕਿ ਕੁਝ ਦਿਨ ਪਹਿਲਾਂ ਵੀ ਸਾਡੀ ਵਾਲਮੀਕ ਸਮਾਜ ਦੇ ਜਥੇ ਬੰਦੇ ਨੇ ਘਰਾਵ ਕੀਤਾ ਹੈਗਾ ਮੋੜ ਤੋਂ ਫਿਰ ਘਰਾਵ ਕਰਾਂਗੇ ਇਹਨਾਂ ਕਹਿੰਦਾ ਜੈ ਵਾਲਮੀਕ ਹਾਰ। ਹਲੋ ਹਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਐਸ ਐਚਓ ਥਾਣਾ ਛੰਡੇਰ ਗੱਲ ਕਰ ਰਹੇ ਜੀ ਜੀ ਸਰ ਤੁਹਾਡੇ ਕੋਲੇ ਨਾ ਇੱਕ ਕੇਸ ਹੈਗਾ ਜੀ ਪਿੰਡ ਮਹਿਲਾਂ ਵਾਲਾ ਤਹਿਸੀਲ ਅਜਨਾਲਾ ਦਾ ਰਾਜਵੀਰ ਤੇ ਆਰੀਅਨ ਲੜਕਾ ਹੈਗਾ ਜੀ ਹਾਂਜੀ ਹਾਂਜੀ ਉਹਨਾਂ ਦਾ ਜੀ ਸਰ ਉਹਨਾਂ ਨੇ ਅੱਜ ਪ੍ਰੈਸ ਵਾਰਤਾ ਕੀਤੀ ਏ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਅਕਵਾਹ ਕਰਕੇ ਪਿਸਤੋਲ ਦੀ ਨੋਕ ਤੇ ਬਾਅਦ ਚੋਂ ਸਾਨੂੰ ਦਾਤਰਾਂ ਦੇ ਨਾਲ ਵੱਢਿਆ ਟੁੱਕਿਆ ਗਿਆ ਏ ਅੱਛਾ ਜੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਤੁਸੀਂ ਪਹਿਲਾਂ ਇਲਾਜ ਕਰਾ ਲਓ ਨੇ ਬਾਈਟ ਕਾ ਦੀ ਕਰਨੀ ਮੈਂ ਤੁਹਾਨੂੰ ਦੱਸ ਹੀ ਦੇਣਾ ਵੀ ਉਹ ਝਗੜਾ ਹੋਇਆ ਦਰਖਾਸਤ ਆਈ ਸਾਡੇ ਕੋਲ ਅੱਛਾ ਜੀ ਤੇ ਫਸਟ ਆਪਣਾ ਸਭ ਤੋਂ ਪਹਿਲਾਂ ਤੇ ਇਹੀ ਹੁੰਦਾ ਨਾ ਇਮੀਡੀਏਟ ਵੀ ਅਸੀਂ ਆਪਣਾ ਮੈਡੀਕਲ ਟਰੀਟਮੈਂਟ ਕਰਾਈਏ ਜੀ ਉਸ ਤੋਂ ਬਾਅਦ ਜੋ ਸਟੇਟਮੈਂਟ ਲਿਖਾਉਣਗੇ ਅਸੀਂ ਉਹ ਕਾਰਵਾਈ ਕਰਾਂਗੇ ਸਾਡੀ ਉੱਥੇ ਗਏ ਨੇ ਮੁਲਾਜ਼ਮ ਉਹਨਾਂ ਦੇ ਬਿਆਨ ਲੈਣ ਵਾਸਤੇ ਠੀਕ ਹੈ ਜੀ ਹਾਂ ਤੇ ਜੋ ਕਾਰਵਾਈ ਹੋਏਗੀ ਅਸੀਂ ਜ਼ਰੂਰ ਕਰਾਂਗੇ ਕਾਨੂੰਨ ਅਨੁਸਾਰ ਠੀਕ ਹੈ ਜੀ ਇਹ ਥੋੜੀ ਗੱਲ ਵੀ ਦੋਸ਼ੀ ਜਿਹੜਾ ਹੈਗਾ ਇਦਾਂ ਫਿਰੇਗਾ ਜੋ ਲਿਖਾਉਣਗੇ ਜੇ ਸੱਚੀ ਗੱਲ ਲਿਖਾਉਣਗੇ ਉਹ ਵੀ ਵੈਰੀਫਾਈ ਵੀ ਕਰਾਂਗੇ ਹਾਂ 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 ਠੀ Thank you.